ਗੂਜਰੀ ਘਰ ਪਹਿਲਾ। ਮਲੈ ਨ ਲਾਛੈ ਪਾਰ ਮਲੋ, ਪਾਰ ਮਲਿਓ ਬੈਠੋ ਰੀ ਆਈ। ਆਵਤ ਕਿਨੈ ਨਾ ਪੇਖਿਓ, ਕਵਨੈ ਜਾਣੈ ਰੀ ਬਾਈ। ਕੌਣ ਕਹੈ ਕਿਣ ਬੂਝੀਐ, ਰਮਈਆ ਆਕੁਲ ਰੀ ਬਾਈ। ਰਹਾਉ। ਜਿਉ ਆਕਾਸੈ ਪੰਖੀਅਲੋ, ਖੋਜ ਨਿਰਖਿਓ ਨਾ ਜਾਈ। ਜਿਉ ਜਲ ਮਾਝੈ ਮਾਛਲੋ, ਮਾਰਗ ਪੇਖਣੋ ਨਾ ਜਾਈ। ਜਿਉ ਆਕਾਸੈ ਘੜੂਲੋ, ਮ੍ਰਿਗ ਤ੍ਰਿਸ਼ਨਾ ਭਰਿਆ। ਨਾਮੇ ਚੇ ਸੁਆਮੀ ਬੀਠਲੋ, ਜਿਨ ਤੀਨੈ ਜਰਿਆ। ਗੂਜਰੀ ਸ੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੂਧ ਤਾ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਅਵਰ ਨਾ ਫੂਲ ਅਨੂਪਨ ਪਾਵਉ। ਰਹਾਉ। ਮੈਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸਹਿ ਇਕ ਸੰਗਾ। ਧੂਪ ਦੀਪ ਨੈਵੇਦਹਿ ਬਾਸਾ, ਕੈਸੇ ਪੂਜ ਕਰਹਿ ਤੇਰੀ ਦਾਸਾ। ਤਨ ਮਨ ਅਰਪਉ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵਉ। ਪੂਜਾ ਅਰਚਾ ਆਹੇ ਨਾ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਗੂਜਰੀ ਸ੍ਰੀ ਤ੍ਰਿਲੋਚਨ ਜੀਓ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਪੇਖ ਉਦਾਸੀ। ਹਿਰਦੈ ਕਾਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਵਧਾਇਆ, ਖਿੰਥਾ ਮੁੰਦਾ ਮਾਇਆ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਕਾਏ ਜਪਹੁ ਰੇ ਕਾਏ ਤਪਹੁ ਰੇ, ਕਾਏ ਬਿਲੋਵਹੁ ਪਾਣੀ। ਲੱਖ ਚੌਰਾਸੀ ਜਿਨ ਉਪਾਈ, ਸੋ ਸਿਮਰਹੁ ਨਿਰਬਾਣੀ। ਕਾਏ ਕਮੰਡਲ ਕਾਪੜੀਆ ਰੇ, ਅੱਠ ਸਠ ਕਾਏ ਫਿਰਾਹੀ। ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹੁ ਕੇ ਪਾਹੀ। ਗੂਜਰੀ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸਰਪ ਜੋਨ ਵਲ ਵਲ ਔਤਰੈ, ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬੇਸਵਾ ਜੋਨ ਵਲ ਵਲ ਔਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸੂਕਰ ਜੋਨ ਵਲ ਵਲ ਔਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਪ੍ਰੇਤ ਜੋਨ ਵਲ ਵਲ ਔਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਾਦਤ ਤਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਬਸੈ। ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦ ਪੁਰਖ ਮਨੋਪਿਮੰ, ਸਤ ਆਦ ਭਾਵ ਰਤੰ। ਪਰਮਦ ਪੁੱਤੰ ਪ੍ਰਕਿਰਤ ਪਰੰ, ਜਦ ਚਿੰਤ ਸਰਬਗਤੰ। ਕੇਵਲ RAM ਨਾਮ ਮਨੋਰਮੰ, ਬਾਦ ਅੰਮ੍ਰਿਤ ਤਤਮਯੰ। ਨਾ ਦਨੋਤ ਜਾ ਸਮਰਣੇਨ, ਜਨਮ ਜਰਾਦ ਮਰਨ ਭਯੰ। ਰਹਾਉ। ਇੱਛਸ ਜਮਾਦ ਪ੍ਰਾਪਯੰ, ਜਸ ਸਵਸਤ ਸੁਕ੍ਰਿਤ ਕ੍ਰਿਤੰ।
ਭਵ ਭੂਤ ਭਵ ਸਮੱਬਿਅੰ ਪਰਮੰ ਪ੍ਰਸੰਨਮਿਦੰ। ਲੋਭਾਦ ਦ੍ਰਿਸ਼ਟ ਪਰਗ੍ਰਹੰ ਜਦ ਬਿਦ ਆਚਰਣੰ। ਤਜ ਸਕਲ ਦੁਖ ਕ੍ਰਿਤ ਦੁਰਮਤੀ ਭਜ ਚੱਕਰ ਧਰ ਸਰਣੰ। ਹਰ ਭਗਤ ਨਿਜ ਨਿਹ ਕੇਵਲਾ ਰਿਦ ਕਰਮਣਾ ਬਚਸਾ। ਜੋਗੇਨ ਕਿੰ ਜੱਗੇਨ ਕਿੰ ਦਾਨੇਨ ਕਿੰ ਤਪਸਾ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ। ਜੈ ਦੇਵ ਆਇਓ ਤਸ ਸਫਟੰ ਭਵ ਭੂਤ ਸਰਬਗਤੰ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ। ਸੇਵਕ ਜਨ ਬਨੇ ਠਾਕੁਰ ਲਿਵ ਲਾਗੇ। ਜੋ ਤੁਮਰਾ ਜਸ ਕਹਤੇ ਗੁਰਮਤਿ ਤਿਨ ਮੁਖ ਭਾਗ ਸੁਭਾਗੇ ਰਹਾਉ। ਟੂਟੇ ਮਾਇਆ ਕੇ ਬੰਧਨ ਫਾਹੇ ਹਰ ਰਾਮ ਨਾਮ ਲਿਵ ਲਾਗੇ। ਹਮਰਾ ਮਨ ਮੋਹਿਓ ਗੁਰ ਮੋਹਨ ਹਮ ਬਿਸਮ ਭਈ ਮੁਖ ਲਾਗੇ। ਸਗਲੀ ਰੈਣ ਸੋਈ ਅੰਧਿਆਰੀ ਗੁਰ ਕਿੰਚਿਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ ਮੋਹਿ ਤੁਮ ਸਰ ਅਵਰ ਨਾ ਲਾਗੇ। ਦੇਵ ਗੰਧਾਰੀ ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ। ਹਰ ਕੇ ਸੰਤ ਬਤਾਵਹੁ ਮਾਰਗ ਹਮ ਪੀਛੈ ਲਾਗ ਚੱਲੀ ਰਹਾਉ। ਪ੍ਰਿਯ ਕੇ ਬਚਨ ਸੁਖਾਨੀ ਹੀਰੈ ਇਹੋ ਚਾਲ ਬਣੀ ਹੈ ਭਲੀ। ਲਟੁਰੀ ਮਧੁਰੀ ਠਾਕੁਰ ਭਾਈ ਉਹ ਸੁੰਦਰ ਹਰ ਢੁਲ ਮਿਲੀ। ਏਕੋ ਪ੍ਰਿਯੋ ਸਖੀਆ ਸਭ ਪ੍ਰਿਯ ਕੀ ਜੋ ਭਾਵੈ ਪਿਰ ਸਾ ਭਲੀ। ਨਾਨਕ ਗਰੀਬ ਕਿਆ ਕਰੈ ਵਿਚਾਰਾ ਹਰ ਭਾਵੈ ਤਿਤ ਰਾਹ ਚੱਲੀ। ਦੇਵ ਗੰਧਾਰੀ ਮੇਰੇ ਮਨ ਮੁਖ ਹਰ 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 ਬੋਲੀਐ। ਗੁਰਮੁਖ ਰੰਗ ਚਲੂਲੇ ਰਾਤੀ ਹਰ ਪ੍ਰੇਮ ਭੀਨੀ ਚੋਲੀਐ। ਰਹਾਉ। ਹਉ ਫਿਰੋ ਦੀਵਾਨੀ ਆਵਲ ਬਾਵਲ ਤਿਸ ਕਾਰਨ ਹਰ ਢੋਲੀਐ। ਕੋਈ ਮੇਲੇ ਮੇਰਾ ਪ੍ਰੀਤਮ ਪਿਆਰਾ ਹਮ ਤਿਸ ਕੀ ਗੁਲ ਗੋਲੀਐ। ਸਤਿਗੁਰ ਪੁਰਖ ਮਨਾਵਹੁ ਆਪਣਾ ਹਰ ਅੰਮ੍ਰਿਤ ਪੀ ਝੋਲੀਐ। ਗੁਰ ਪ੍ਰਸਾਦ ਜਨ ਨਾਨਕ ਪਾਇਆ ਹਰ ਲਾਧਾ ਦੇਹ ਟੋਲੀਐ। ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿਹਾਰ। ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੈ ਮਾਰ। ਰਹਾਉ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੈ ਬੁਰਾ ਕਹੋ ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਣ ਠਾਕੁਰ ਪ੍ਰਭ ਤੁਮਰੀ ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਣ ਤੁਮਾਰੀ ਹਰ ਜੀਓ ਰਾਖੋ ਲਾਜ ਮੁਰਾਰ। ਦੇਵ ਗੰਧਾਰੀ ਹਰ ਗੁਣ ਗਾਵੈ ਹੋ ਤਿਸ ਬਲਿਹਾਰੀ। ਦੇਖ ਦੇਖ ਜੀਵਾ ਸਾਧ ਗੁਰ ਦਰਸ਼ਨ ਜਿਸ ਹਿਰਦੈ ਨਾਮ ਮੁਰਾਰੀ। ਰਹਾਉ। ਤੁਮ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ ਹਮ ਕਿਉ ਕਰ ਮਿਲਹਿ ਜੁਠਾਰੀ। ਹਮਰੇ ਜੀਏ ਹੋਰ ਮੁਖ ਹੋਰ ਹੋਤ ਹੈ ਹਮ ਕਰਮਹੀਣ ਕੂੜਿਆਰੀ। ਹਮਰੀ ਮੁਦਰ ਨਾਮ ਹਰ ਸੁਆਮੀ ਰਿਦ ਅੰਤਰ ਦੁਸ਼ਟ ਦੁਸ਼ਟਾਰੀ। ਜੋ ਭਾਵੈ ਤਿਉ ਰਾਖੋ ਸੁਆਮੀ ਜਨ ਨਾਨਕ ਸਰਣ ਤੁਮਾਰੀ। ਦੇਵ ਗੰਧਾਰੀ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ। ਜਿਉ ਬੇਸੁਆ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਧਰਕਟੀ। ਰਹਾਉ। ਜਿਨ ਕੈ ਹਿਰਦੈ ਨਾਹਿ ਹਰ ਸੁਆਮੀ, ਤੇ ਬਿਗੜ ਰੂਪ ਬਿਰਕਟੀ। ਜਿਉ ਨਿਗੁਰਾ ਬਹੁ ਬਾਤਾ ਜਾਣੈ, ਉਹ ਹਰ ਦਰਗਹਿ ਹੈ ਭ੍ਰਸ਼ਟੀ। ਜਿਨ ਕੋ ਦਿਆਲ ਹੋਆ ਮੇਰਾ ਸੁਆਮੀ, ਤਿਨਾ ਸਾਧ ਜਨਾ ਪਗ ਚਕਟੀ। ਨਾਨਕ ਪਤਿਤ ਪਵਿੱਤ ਮਿਲ ਸੰਗਤ, ਗੁਰ ਸਤਿਗੁਰ ਪਾਛੈ ਛੁਕਟੀ। ਛੱਕਾ ਇੱਕ। ਦੇਵ ਗੰਧਾਰੀ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਗੁਰ ਚਰਨੀ ਚਿਤ ਲਾਈਐ, ਪ੍ਰਭ ਹੋਏ ਕਿਰਪਾਲ ਕਮਲ ਪ੍ਰਗਾਸੇ, ਸਦਾ ਸਦਾ ਹਰ ਧਿਆਈਐ। ਰਹਾਉ। ਅੰਤਰ ਏਕੋ ਬਾਹਰ ਏਕੋ, ਸਭ ਮਹਿ ਏਕ ਸਮਾਈਐ। ਘਟ ਅਵ ਘਟ ਰਵਿਆ ਸਭ ਠਾਈ, ਹਰ ਪੂਰਨ ਬ੍ਰਹਮ ਦਿਖਾਈਐ। ਉਸਤਤ ਕਰਹਿ ਸੇਵਕ ਮੁਨ ਕੇਤੇ, ਤੇਰਾ ਅੰਤ ਨ ਕਤਹੂ ਪਾਈਐ। ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ। ਦੇਵ ਗੰਧਾਰੀ ਮਾਈ ਹੋਨਹਾਰ ਸੋ ਹੋਈ ਹੈ, ਰਾਚ ਰਹਿਓ ਰਚਨਾ ਪ੍ਰਭ ਆਪਣੀ, ਕਹਾ ਲਾਭ ਕਹਾ ਖੋਈਐ। ਰਹਾਉ। ਕਹਿ ਫੂਲਹਿ ਆਨੰਦ ਬਿਖੈ ਸੋਗ, ਕਬ ਹਸਨੋ ਕਬ ਰੋਈਐ। ਕਬਹੂ ਮੈਲ ਭਰੇ ਅਭਿਮਾਨੀ, ਕਬ ਸਾਧੂ ਸੰਗ ਧੋਈਐ। ਕੋਇ ਨ ਮੇਟੈ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਹ ਪ੍ਰਸਾਦ ਸੁਖ ਸੋਈਐ। ਦੇਵ ਗੰਧਾਰੀ ਮਾਈ ਸੁਨਤ ਸੋਚ ਭੈ ਡਰਤ, ਮੇਰ ਤੇਰ ਤਜੋ ਅਭਿਮਾਨਾ, ਸਰਨ ਸੁਆਮੀ ਕੀ ਪਰਤ। ਰਹਾਉ। ਜੋ ਜੋ ਕਹੈ ਸੋਈ ਭਲ ਮਾਨੋ, ਨਾਹਿਨ ਕਾ ਬੋਲ ਕਰਤ। ਨਿਮਖ ਨ ਬਿਸਰੋ ਹੀਏ ਮੋਰੇ ਤੇ, ਬਿਸਰਤ ਜਾਈ ਹਉ ਮਰਤ। ਸੁਖਦਾਈ ਪੂਰਨ ਪ੍ਰਭ ਕਰਤਾ, ਮੇਰੀ ਬਹੁਤ ਇਆਨ ਪਜਰਤ। ਨਿਰਗੁਣ ਕਰੂਪ ਕੁਲਹੀਣ ਨਾਨਕ ਹਉ, ਅਨੰਦ ਰੂਪ ਸੁਆਮੀ ਭਰਤ। ਦੇਵ ਗੰਧਾਰੀ ਮਨ ਹਰ ਕੀਰਤ ਕਰ ਸਾਧੂ, ਗਾਵਤ ਸੁਣਤ ਜਪਤ ਉਧਾਰੈ, ਬਰਨ ਅਬਰਨਾ ਸਭ ਹੂੰ। ਰਹਾਉ। ਜਹ ਤੇ ਉਪਜਿਓ ਤਹੀ ਸਮਾਇਓ, ਇਹ ਬਿਦ ਜਾਨੀ ਤਬ ਹੂੰ। ਜਹਾ ਜਹਾ ਇਹ ਦੇਹੀ ਧਾਰੀ, ਰਹਿਨ ਨ ਪਾਇਓ ਕਬ ਹੂੰ। ਸੁਖ ਆਇਓ ਭੈ ਭਰਮ ਬਿਨਾਸੇ, ਕਿਰਪਾਲ ਹੁਏ ਪ੍ਰਭ ਜਬ ਹੂ। ਕਹੋ ਨਾਨਕ ਮੇਰੇ ਪੂਰੇ ਮਨੋਰਥ, ਸਾਧ ਸੰਗ ਤਾਜ ਲਭੂ। ਦੇਵ ਗੰਧਾਰੀ ਮਨ ਜਿਉ ਆਪਣੇ ਪ੍ਰਭ ਭਾਵਉ, ਨੀਚਹੁ ਨੀਚ ਨੀਚ ਅਤ ਨਾਨਾ, ਹੋਏ ਗਰੀਬ ਬੁਲਾਵਉ। ਰਹਾਉ। ਅਨਿਕ ਅਡੰਬਰ ਮਾਇਆ ਕੇ ਬਿਰਥੇ, ਤਾਸਿਓ ਪ੍ਰੀਤ ਘਟਾਵਉ। ਜੋ ਆਪਣੋ ਸੁਆਮੀ ਸੁਖ ਮਾਨੈ, ਤਾ ਮਹਿ ਸੋਭਾ ਪਾਵਉ। ਦਾਸਨ ਦਾਸ ਰੇਣ ਦਾਸਨ ਕੀ, ਜਨ ਕੀ ਟਹਿਲ ਕਮਾਵਉ। ਸਰਬ ਸੂਖ ਵਡਿਆਈ ਨਾਨਕ, ਜੀਵਉ ਮੁਖੋ ਬੁਲਾਵਉ। ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਭਰਮ ਡਾਰਿਓ, ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਮਨ ਮਹਿ ਇਹ ਵਿਚਾਰਿਓ। ਰਹਾਉ। ਕੋਟ ਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਵਿਸਾਰਿਓ। ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ। ਦੇਵ ਗੰਧਾਰੀ ਮਨ ਸਗਲ ਸਿਆਣਪ ਰਹੀ, ਕਰਨ ਕਰਾਵਨਹਾਰ ਸੁਆਮੀ, ਨਾਨਕ ਓਟ ਗਹੀ। ਰਹਾਉ। ਆਪ ਮੇਟ ਪਏ ਸਰਣਾਈ, ਇਹ ਮਤ ਸਾਧੂ ਕਹੀ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਭਰਮ ਅਧੇਰਾ ਲਹੀ।
ਜਾਨ ਪ੍ਰਬੀਨ ਸੁਆਮੀ ਪ੍ਰਭ ਮੇਰੇ, ਸਰਣ ਤੁਮਾਰੀ ਅਹੀ। ਖਿਨ ਮਹਿ ਥਾਪ ਉਥਾਪਨ ਹਾਰੇ, ਕੁਦਰਤ ਕੀਮ ਨਾ ਪਹੀ। ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਪ੍ਰਾਨ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ ਰਹਾਉ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕਉ ਕਾਲ ਨਾ ਖਾਤੇ। ਰੰਗ ਤੁਮਾਰੈ ਲਾਲ ਭਏ ਹੈ, RAM ਨਾਮ ਰਸ ਮਾਤੇ। ਮਹਾ ਕਿਲਬਿਖ ਕੋਟ ਦੋਖ ਰੋਗਾ, ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਦੇਵ ਗੰਧਾਰੀ ਪੰਜਵਾ। ਸੋ ਪ੍ਰਭ ਜਤ ਕਤ ਪੇਖਿਓ ਨੈਣੀ, ਸੁਖਦਾਈ ਜੀਅਨ ਕੋ ਦਾਤਾ, ਅੰਮ੍ਰਿਤ ਜਾ ਕੀ ਬੈਣੀ ਰਹਾਉ। ਅਗਿਆਨ ਅਧੇਰਾ ਸੰਤੀ ਕਾਟਿਆ, ਜੀਅ ਦਾਨ ਗੁਰ ਦੇਣੀ। ਕਰ ਕਿਰਪਾ ਕਰ ਲੀਨੋ ਆਪਣਾ, ਜਲ ਤੇ ਸੀਤਲ ਹੋਣੀ। ਕਰਮ ਧਰਮ ਕਿਛ ਉਪਜ ਨਾ ਆਇਓ, ਨਹਿ ਉਪਜੀ ਨਿਰਮਲ ਕਰਨੀ। ਛਾੜ ਸਿਆਣਪ ਸੰਜਮ ਨਾਨਕ, ਲਾਗੋ ਗੁਰ ਕੀ ਚਰਣੀ। ਦੇਵ ਗੰਧਾਰੀ ਪੰਜਵਾ। ਹਰ ਰਾਮ ਨਾਮ ਜਪ ਲਾਹਾ, ਗਤ ਪਾਵਹਿ ਸੁਖ ਸਹਿਜ ਅਨੰਦਾ, ਕਾਟੇ ਜਮ ਕੇ ਫਾਹਾ ਰਹਾਉ। ਖੋਜਤ ਖੋਜਤ ਖੋਜ ਵਿਚਾਰਿਓ, ਹਰ ਸੰਤ ਜਨਾ ਪਹਿਆਹਾ। ਤਿਨਾ ਪ੍ਰਾਪਤ ਇਹੋ ਨਿਧਾਨਾ, ਜਿਨ ਕੈ ਕਰਮ ਲਿਖਾਹਾ। ਸੇ ਬੜ ਭਾਗੀ ਸੇ ਪਤਵੰਤੇ, ਸੇਈ ਪੂਰੇ ਸਾਹਾ। ਸੁੰਦਰ ਸੁਘੜ ਸਰੂਪ ਤੇ ਨਾਨਕ, ਜਿਨ ਹਰ ਹਰ ਨਾਮ ਵਿਸਾਹਾ। ਦੇਵ ਗੰਧਾਰੀ ਪੰਜਵਾ। ਮਨ ਕਹਿ ਅਹੰਕਾਰ ਅਫਾਰਾ, ਦੁਰਗੰਧ ਅਪਵਿੱਤਰ ਅਪਾਵਨ ਭੀਤਰ, ਜੋ ਦੀਸੈ ਸੋ ਛਾਰਾ ਰਹਾਉ। ਜਿਨ ਕੀਆ ਤਿਸ ਸਿਮਰ ਪ੍ਰਾਨੀ, ਜੀਉ ਪ੍ਰਾਨ ਜਿਨ ਧਾਰਾ। ਤਿਸਹਿ ਤਿਆਗ ਅਵਰ ਲਪਟਾਵਹਿ, ਮਰ ਜਨਮਹਿ ਮੁਗਧ ਗਵਾਰਾ। ਅੰਧ ਗੁੰਗ ਪਿੰਗੁਲ ਮਤ ਹੀਨਾ, ਪ੍ਰਭ ਰਾਖਹੁ ਰਾਖਨ ਹਾਰਾ। ਕਰਨ ਕਰਾਵਨ ਹਾਰ ਸਮਰੱਥਾ, ਕਿਆ ਨਾਨਕ ਜੰਤ ਵਿਚਾਰਾ। ਦੇਵ ਗੰਧਾਰੀ ਪੰਜਵਾ। ਸੋ ਪ੍ਰਭ ਨੇਰੈ ਹੂਤੇ ਨੇਰੈ, ਸਿਮਰ ਧਿਆਏ ਗਾਏ ਗੁਣ ਗੋਬਿੰਦ, ਦਿਨ ਰੈਨ ਸਾਜ ਸਵੇਰੈ ਰਹਾਉ। ਉਦਰ ਦੇਹੁ ਦੁਲੱਭ ਸਾਧੂ ਸੰਗ, ਹਰ ਹਰ ਨਾਮ ਜਪੇਰੈ। ਕਰੀ ਨਾ ਮੋਹਤ ਨਾ ਚਸਾ ਬਿਲੰਬਹੁ, ਕਾਲ ਨਿਤ ਹੈ ਨਿਤ ਹੇਰੈ। ਅੰਧ ਬਿਲਾਤੇ ਕਾਢਹੁ ਕਰਤੇ, ਕਿਆ ਨਾਹੀ ਘਰ ਤੇਰੈ। ਨਾਮ ਆਧਾਰ ਦੀਜੈ ਨਾਨਕ ਕੋ, ਆਨੰਦ ਸੂਖ ਘਨੇਰੈ। ਛੱਕੇ ਦੋ। ਦੇਵ ਗੰਧਾਰੀ ਪੰਜਵਾ। ਮਨ ਗੁਰ ਮਿਲ ਨਾਮ ਅਰਾਧਿਓ, ਸੂਖ ਸਹਿਜ ਆਨੰਦ ਮੰਗਲ ਰਸ, ਜੀਵਨ ਕਾ ਮੂਲ ਬਾਧਿਓ ਰਹਾਉ। ਕਰ ਕਿਰਪਾ ਆਪਣਾ ਦਾਸ ਕੀਨੋ, ਕਾਟੇ ਮਾਇਆ ਫਾਧਿਓ। ਭਾਉ ਭਗਤ ਗਾਏ ਗੁਣ ਗੋਬਿੰਦ, ਜਮ ਕਾ ਮਾਰਗ ਸਾਧਿਓ। ਭਇਓ ਅਨੁਗ੍ਰਹ ਮਿਟਿਓ ਮੋਰਚਾ, ਅਮੋਲ ਪਦਾਰਥ ਲਾਧਿਓ। ਬਲਿਹਾਰੈ ਨਾਨਕ ਲੱਖ ਬੇਰਾ, ਮੇਰੇ ਠਾਕੁਰ ਅਗਮ ਅਗਾਧਿਓ। ਦੇਵ ਗੰਧਾਰੀ ਪੰਜਵਾ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਸਫਲ ਆਇਆ ਜੀਵਨ ਫਲ ਤਾ ਕੋ, ਪਾਰ ਬ੍ਰਹਮ ਲਿਵ ਲਾਵੈ ਰਹਾਉ। ਸੁੰਦਰ ਸੁਗੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਨਾ ਜੂਨੀ ਧਾਵੈ। ਪੂਰਨ ਬ੍ਰਹਮ ਰਵਿਆ ਮਨ ਤਨ ਮਹਿ, ਆਨ ਨਾ ਦ੍ਰਿਸ਼ਟੀ ਆਵੈ। ਨਰਕ ਰੋਗ ਨਹੀਂ ਹੋਵਤ ਜਨ ਸੰਗ, ਨਾਨਕ ਜਿਸ ਲੜ ਲਾਵੈ। ਦੇਵ ਗੰਧਾਰੀ ਪੰਜਵਾ। ਚੰਚਲ ਸੁਪਨੈ ਹੀ ਉਰਝਾਇਓ, ਇਤਨੀ ਨਾ ਬੂਝੈ ਕਬਹੂ ਚਲਨਾ, ਬਿਕਲ ਭਇਓ ਸੰਗ ਮਾਇਓ ਰਹਾਉ। ਕੁਸਮ ਰੰਗ ਸੰਗ ਰਸ ਰਚਿਆ, ਵਿਖਿਆ ਏਕ ਉਪਾਇਓ। ਲੋਭ ਸੁਨੈ ਮਨ ਸੁਖ ਕਰ ਮਾਨੈ, ਬੇਗ ਤਹਾ ਉਠ ਧਾਇਓ। ਫਿਰਤ ਫਿਰਤ ਬਹੁਤ ਸ਼ਰਮ ਪਾਇਓ, ਸੰਤ ਦੁਆਰੈ ਆਇਓ।
ਕਰੀ ਕਿਰਪਾ ਪਾਰ ਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ। ਦੇਵ ਗੰਧਾਰੀ ਪੰਜਵਾ। ਸਰਬ ਸੁਖਾ ਗੁਰ ਚਰਨਾ, ਕਲਮਲ ਡਾਰਨ ਮਨਹਿ ਸਧਾਰਨ, ਇਹ ਆਸਰ ਮੋਹਿ ਤਰਨਾ ਰਹਾਉ। ਪੂਜਾ ਅਰਚਾ ਸੇਵਾ ਬੰਦਨ, ਇਹ ਟਹਿਲ ਮੋਹਿ ਕਰਨਾ। ਬਿਗਸੈ ਮਨ ਹੋਵੈ ਪ੍ਰਗਾਸਾ, ਬਹੁਰ ਨ ਗਰਭੈ ਪਰਨਾ। ਸਫਲ ਮੂਰਤ ਪਰਸੋ ਸੰਤਨ ਕੀ, ਇਹ ਧਿਆਨਾ ਧਰਨਾ। ਭਇਓ ਕਿਰਪਾਲ ਠਾਕੁਰ ਨਾਨਕ ਕਉ, ਪਰਿਓ ਸਾਧ ਕੀ ਸਰਨਾ। ਦੇਵ ਗੰਧਾਰ ਮਹੱਲਾ ਪੰਜਵਾ। ਆਪਣੇ ਹਰ ਪਹਿ ਬਿਨਤੀ ਕਹੀਐ, ਚਾਰ ਪਦਾਰਥ ਅਨੰਦ ਮੰਗਲ ਨਿਧ, ਸੂਖ ਸਹਿਜ ਸਿੱਧ ਲਹੀਐ ਰਹਾਉ। ਮਾਨ ਤਿਆਗ ਹਰ ਚਰਨੀ ਲਾਗੋ, ਤਿਸ ਪ੍ਰਭ ਅੰਚਲ ਗਹੀਐ। ਆਂਚ ਨ ਲਾਗੈ ਅਗਨ ਸਾਗਰ ਤੇ, ਸਰਨ ਸੁਆਮੀ ਕੀ ਅਹੀਐ। ਕੋਟ ਪਰਾਧ ਮਹਾ ਅਕਿਰਤ ਘਨ, ਬਹੁਰ ਬਹੁਰ ਪ੍ਰਭ ਸਹੀਐ। ਕਰੁਣਾ ਮੈਂ ਪੂਰਨ ਪਰਮੇਸ਼ਰ, ਨਾਨਕ ਤਿਸ ਸਰਨਹੀਐ। ਦੇਵ ਗੰਧਾਰੀ ਪੰਜਵਾ। ਗੁਰ ਕੇ ਚਰਨ ਹਿਰਦੈ ਪ੍ਰਵੇਸਾ, ਰੋਗ ਸੋਗ ਸਭ ਦੂਖ ਬਿਨਾਸੇ, ਉਤਰੇ ਸਗਲ ਕਲੇਸਾ ਰਹਾਉ। ਜਨਮ ਜਨਮ ਕੇ ਕਿਲ ਬਿਖਨਾਸੈ, ਕੋਟ ਮੱਜਨ ਇਸਨਾਨਾ। ਨਾਮ ਨਿਧਾਨ ਗਾਵਤ ਗੁਣ ਗੋਬਿੰਦ, ਲਾਗੂ ਸਹਿਜ ਧਿਆਨਾ। ਕਰ ਕਿਰਪਾ ਆਪਣਾ ਦਾਸ ਕੀਨੋ, ਬੰਧਨ ਤੋਰ ਨਿਰਾਰੇ। ਜਪ ਜਪ ਨਾਮ ਜੀਵਾ ਤੇਰੀ ਬਾਣੀ, ਨਾਨਕ ਦਾਸ ਬਲਿਹਾਰੇ। ਛੱਕੇ ਤਿੰਨ। ਦੇਵ ਗੰਧਾਰੀ ਮਹੱਲਾ ਪੰਜਵਾ। ਮਾਈ ਪ੍ਰਭ ਕੇ ਚਰਨ ਨਿਹਾਰੋ, ਕਰਹੁ ਅਨੁਗ੍ਰਹ ਸੁਆਮੀ ਮੇਰੇ, ਮਨ ਤੇ ਕਬਹੁ ਨ ਡਾਰੋ ਰਹਾਉ। ਸਾਧੂ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬਿਖ ਜਾਰੋ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹੋ ਸੁਖ ਧਾਰੋ। ਗੁਣ ਗਾਵਹਿ ਠਾਕੁਰ ਅਬਿਨਾਸੀ, ਕਲਮਲ ਸਗਲੇ ਝਾਰੋ। ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਏ ਉਰ ਧਾਰੋ। ਦੇਵ ਗੰਧਾਰੀ ਮਹੱਲਾ ਪੰਜਵਾ। ਪ੍ਰਭ ਜੀਉ ਪੇਖੋ ਦਰਸ ਤੁਮਾਰਾ, ਸੁੰਦਰ ਧਿਆਨ ਧਾਰ ਦਿਨ ਰੈਨੀ, ਜੀਅ ਪ੍ਰਾਨ ਤੇ ਪਿਆਰਾ ਰਹਾਉ। ਸ਼ਾਸਤਰ ਵੇਦ ਪੁਰਾਨ ਅਵਿਲੋਕੇ, ਸਿਮਰਿਤ ਤਤ ਵਿਚਾਰਾ। ਦੀਨਾ ਨਾਥ ਪ੍ਰਾਨਪਤ ਪੂਰਨ, ਭਵਜਲ ਉਦਰ ਨਹਾਰਾ। ਆਦ ਜੁਗਾਦ ਭਗਤ ਜਨ ਸੇਵਕ, ਤਾਕੀ ਬਿਖੈ ਆਧਾਰਾ। ਤਿਸ ਜਨ ਕੀ ਧੂਰ ਬਾਛੈ ਨਿਤ ਨਾਨਕ, ਪਰਮੇਸ਼ਰ ਦੇਵਨਹਾਰਾ। ਦੇਵ ਗੰਧਾਰੀ ਮਹੱਲਾ ਪੰਜਵਾ। ਤੇਰਾ ਜਨ RAM ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕਉ ਉਪਜੀ, ਛੋੜ ਨ ਕਤਹੂ ਜਾਤਾ ਰਹਾਉ। ਬੈਠਤ ਹਰ ਹਰ ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। ਅਠਸਠ ਤੀਰਥ ਮੱਜਨ ਕੀਨੋ, ਸਾਧੂ ਧੂਰੀ ਨਾਤਾ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਸਗਲ ਸਮੂਹ ਲੈ ਉਧਰੇ ਨਾਨਕ, ਪੂਰਨ ਬ੍ਰਹਮ ਪਛਾਤਾ। ਦੇਵ ਗੰਧਾਰੀ ਮਹੱਲਾ ਪੰਜਵਾ। ਮਾਈ ਗੁਰ ਬਿਨ ਗਿਆਨ ਨਾ ਪਾਈਐ, ਅਨੇਕ ਪ੍ਰਕਾਰ ਫਿਰਤ ਬਿਲਲਾਤੇ, ਮਿਲਤ ਨਹੀਂ ਗੋਸਾਈਐ ਰਹਾਉ। ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਭਰਮਾਈਐ। ਟਿਕਨ ਨ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੁਆਈਐ। ਕਰੈ ਅਨੁਗ੍ਰਹ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਸੰਕਟ ਘੋਰ ਕੱਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਦੇਵ ਗੰਧਾਰੀ ਮਹੱਲਾ ਪੰਜਵਾ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ ਰਹਾਉ।
ਦੁਇ ਕਰ ਜੋੜ ਕਰੀ ਬੇਨੰਤੀ, ਪਾਰ ਬ੍ਰਹਮ ਮਨ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਜਨ ਕੋ ਬਲ ਜਾਈਐ, ਜੋ ਸਭਨਾ ਕਰੇ ਉਧਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵ ਗੰਧਾਰੀ ਮਹੱਲਾ ਪੰਜਵਾ। ਆਪਣੇ ਸਤਿਗੁਰ ਪਹਿ ਬਿਨਉ ਕਹਿਆ, ਭਏ ਕਿਰਪਾਲ ਦਿਆਲ ਦੁਖ ਭੰਜਨ, ਮੇਰਾ ਸਗਲ ਅੰਦੇਸਰਾ ਗਿਆ ਰਹਾਉ। ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਕਰ ਮਸਤਕ ਧਾਰ ਸਾਜ ਨਿਵਾਜੇ, ਮੋਇ ਦੁਸ਼ਟ ਜੋ ਖਇਆ। ਪਰਉਪਕਾਰੀ ਸਰਬ ਸੁਧਾਰੀ, ਸਫਲ ਦਰਸ਼ਨ ਸਹਿਜਇਆ। ਕਹੋ ਨਾਨਕ ਨਿਰਗੁਣ ਕੋ ਦਾਤਾ, ਚਰਨ ਕਮਲ ਉਰ ਧਰਿਆ। ਦੇਵ ਗੰਧਾਰੀ ਮਹੱਲਾ ਪੰਜਵਾ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਨ ਹਾਰੇ ਰਹਾਉ। ਸਰਬ ਪਾਖ ਰਾਖ ਮੁਰਾਰੇ, ਆਗੈ ਪਾਛੈ ਅੰਤੀ ਵਾਰੇ। ਜਬ ਚਿਤਵੋ ਤਬ ਤੁਹਾਰੇ, ਉਨ ਸਮਾਰ ਮੇਰਾ ਮਨ ਸੁਧਾਰੇ। ਸੁਨ ਗਾਵੋ ਗੁਰ ਬਚਨਾਰੇ, ਬਲ ਬਲ ਜਾਓ ਸਾਧ ਦਰਸਾਰੇ। ਮਨ ਮਹਿ ਰਾਖੋ ਏਕ ਅਸਾਰੇ, ਨਾਨਕ ਪ੍ਰਭ ਮੇਰੇ ਕਰਨੈ ਹਾਰੇ। ਦੇਵ ਗੰਧਾਰੀ ਮਹੱਲਾ ਪੰਜਵਾ। ਪ੍ਰਭ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਇਆਲ ਮੋਹੇ। ਦੀਜੈ ਕਰ ਸੰਤਨ ਕਾ ਚੇਰਾ ਰਹਾਉ। ਪ੍ਰਾਤਹਿ ਕਾਲ ਲਾਗੋ ਜਨ ਚਰਨੀ, ਨਿਸਬਾਸੁਰ ਦਰਸ ਪਾਵੋ। ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ। ਏਕ ਆਧਾਰ ਨਾਮ ਧਨ ਮੋਰਾ, ਅਨੰਦ ਨਾਨਕ ਇਹੋ ਲਹੀਐ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੀਤਾ ਐਸੇ ਹਰ ਜੀਉ ਪਾਏ, ਛੋੜ ਨਾ ਜਾਈ ਸਾਧ ਹੀ ਸੰਗੇ, ਅਣਦਿਨ ਗੁਰ ਮਿਲ ਗਾਏ ਰਹਾਉ। ਮਿਲਿਓ ਮਨੋਰਥ ਸਰਬ ਸੁਖੈਨਾ, ਤਿਆਗ ਨ ਕਤਹੂ ਜਾਏ। ਅਨਿਕ ਅਨਿਕ ਭਾਤ ਬਹੁ ਪੇਖੇ, ਪ੍ਰਿਯ ਰੋਮ ਨਾ ਸੰਸਰ ਲਾਏ। ਮੰਦਰ ਭਾਗ ਸੋਭ ਦੁਆਰੈ, ਅਨਹਤ ਰੁਣ ਝੁਣ ਲਾਏ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਿਹ ਪ੍ਰਿਯ ਥੀਤੇ ਸਾਧ ਥਾਏ। ਦੇਵ ਗੰਧਾਰੀ ਪੰਜਵਾ। ਦਰਸ਼ਨ ਨਾਮ ਕੋ ਮਨ ਆਛੈ, ਭ੍ਰਮ ਆਇਓ ਹੈ ਸਗਲ ਥਾਨ ਰੇ, ਆਹਿ ਪਰਿਓ ਸੰਤ ਪਾਛੈ ਰਹਾਉ। ਕਿਸ ਹਉ ਸੇਵੀ ਕਿਸ ਆਰਾਧੀ, ਜੋ ਦਿਸ਼ਟੈ ਸੋ ਗਾਛੈ। ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰੇਨ ਮਨ ਬਾਛੈ। ਜੁਗਤ ਨਾ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇਆਛੈ। ਆਏ ਪਇਓ ਨਾਨਕ ਗੁਰ ਚਰਨੀ, ਤਉ ਉਤਰੀ ਸਗਲ ਦੁਰਾਛੈ। ਦੇਵ ਗੰਧਾਰੀ ਪੰਜਵਾ। ਅੰਮ੍ਰਿਤਾ ਪ੍ਰਿਯ ਬਚਨ ਤੁਹਾਰੇ, ਅਤ ਸੁੰਦਰ ਮਨਮੋਹਨ ਪਿਆਰੇ, ਸਭਹੂ ਮਧ ਨਿਰਾਰੇ ਰਹਾਉ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਮੋਹਿ ਠਾਕੁਰ ਹੀ ਦਰਸਾਰੇ। ਦੀਨ ਦੁਆਰੈ ਆਇਓ ਠਾਕੁਰ, ਸਰਨ ਪਰਿਓ ਸੰਤ ਹਾਰੇ। ਕਹੋ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ। ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਜਪ ਸੇਵਕ ਪਾਰ ਉਤਾਰਿਓ, ਦੀਨ ਦਇਆਲ ਭਏ ਪ੍ਰਭ ਆਪਣੇ, ਬਹੁੜ ਜਨਮ ਨਹੀਂ ਮਾਰਿਓ ਰਹਾਉ। ਸਾਧ ਸੰਗਮ ਗੁਣ ਗਾਵਹਿ ਹਰ ਕੇ, ਰਤਨ ਜਨਮ ਨਹੀਂ ਹਾਰਿਓ। ਪ੍ਰਭ ਗੁਣ ਗਾਏ ਬਿਖੈ ਬਨ ਤਰਿਆ, ਕੁਲਹਿ ਸਮੂਹ ਉਧਾਰਿਓ।
ਚਰਨ ਕਮਲ ਬਸਿਆ ਰਿਦ ਭੀਤਰ, ਸਾਸ ਗਿਰਾਸ ਉਚਾਰਿਓ। ਨਾਨਕ ਓਟ ਗਹੀ ਜਗਦੀਸ਼ਵਰ, ਪੁਨਹਿ ਪੁਨਹਿ ਬਲਿਹਾਰਿਓ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਤ ਫਿਰੇ ਬਨ ਭੇਖ, ਮੋਹਨ ਰਹਿਤ ਨਿਰਾਰ। ਰਹਾਉ। ਕਥਨ ਸੁਨਾਵਨ ਗੀਤ ਨੀਕੇ ਗਾਵਨ, ਮਨ ਮਹਿ ਧਰਤੇ ਗਾਰ। ਅਤ ਸੁੰਦਰ ਬਹੁ ਚਤੁਰ ਸਿਆਨੇ, ਵਿਦਿਆ ਰਸਨਾ ਚਾਰ। ਮਾਨ ਮੋਹ ਮੇਰ ਤੇਰ ਵਿਵਰਜਿਤ, ਇਹੋ ਮਾਰਗ ਖੰਡੇ ਧਾਰ। ਕਹੋ ਨਾਨਕ ਤਿਨ ਭਵਜਲ ਤਰੀਅਲੇ, ਪ੍ਰਭ ਕਿਰਪਾ ਸੰਤ ਸੰਗਾਰ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਪੇਖਿਓ ਰੀ ਉੱਚਾ, ਮੋਹਨ ਸਭ ਤੇ ਉੱਚਾ। ਆਨ ਨਾ ਸੰਸਰ ਕੋ ਲਾਗੈ, ਢੂੜ ਰਹੇ ਹਮ ਮੂਚਾ। ਰਹਾਉ। ਬਹੁ ਬੇਅੰਤ ਅਤ ਵੱਡੋ ਗਾਹਰੋ, ਥਾਹ ਨਹੀਂ ਅਗਹੂਚਾ। ਤੋਲ ਨ ਤੁਲੀਐ ਮੋਲ ਨ ਮੁਲੀਐ, ਕਤ ਪਾਈਐ ਮਨ ਰੂਚਾ। ਖੋਜ ਅਸੰਖਾ ਅਨਿਕਤ ਪੰਥਾ, ਬਿਨ ਗੁਰ ਨਹੀਂ ਪਹੂਚਾ। ਕਹੋ ਨਾਨਕ ਕਿਰਪਾ ਕਰੀ ਠਾਕੁਰ, ਮਿਲ ਸਾਧੂ ਰਸ ਭੁੰਚਾ। ਦੇਵ ਗੰਧਾਰੀ ਮਹੱਲਾ ਪੰਜਵਾ। ਮੈਂ ਬਹੁ ਬਿਧ ਪੇਖਿਓ, ਦੂਜਾ ਨਾਹੀ ਰੀ ਕੋਊ। ਖੰਡ ਦੀਪ ਸਭ ਭੀਤਰ ਰਵਿਆ, ਪੂਰ ਰਹਿਓ ਸਭ ਲੋਊ। ਰਹਾਉ। ਅਗਮ ਅਗੰਮਾ ਕਵਨ ਮਹਿਮਾ, ਮਨ ਜੀਵੈ ਸੁਨ ਸੋਊ। ਚਾਰ ਆਸਰਮ ਚਾਰ ਬਰੰਨਾ, ਮੁਕਤ ਭਏ ਸੇਵਤੋ। ਗੁਰ ਸ਼ਬਦ ਦ੍ਰਿੜਾਇਆ, ਪਰਮ ਪਦ ਪਾਇਆ, ਦੁਤੀय ਗਏ ਸੁਖ ਹੋਊ। ਕਹੋ ਨਾਨਕ ਭਵ ਸਾਗਰ ਤਰਿਆ, ਹਰ ਨਿਧ ਪਾਈ ਸਹਿਜੋ।